ਇਹ ਬਿਲਡਿੰਗ ਜੀ ਤਕਰੀਬਨ ਲਗਾ ਲਓ ਜੀ 11:30 ਵਜੇ ਡਿੱਗੀ ਹੈ ਜੀ ਇਹ ਇਧਰਲੇ ਪਾਸੇ ਜਿਆਦਾ ਵਧੀ ਹੋਈ ਸੀ ਜੀ ਬਿਲਡਿੰਗ ਉੱਤੇ ਕੰਮ ਕਰ ਰਹੇ ਸੀਗੇ ਜੀ ਉਸ ਤੋਂ ਬਾਅਦ ਇਹ ਬਿਲਡਿੰਗ ਡਿੱਗੀ ਹੈ ਅਸੀਂ ਆਪਣੇ ਘਰਾਂ ਦੇ ਵਿੱਚ ਆਰਾਮ ਨਾਲ ਬੈਠੇ ਸੀ ਇੱਕਦਮ ਸ਼ੋਰ ਹੋਇਆ ਉਹ ਅਸੀਂ ਬਾਹਰ ਨਿਕਲੇ ਤੇ ਦੇਖਿਆ ਜੀ ਬਿਲਡਿੰਗ ਡਿੱਗੀ ਹੋਏ ਕੰਮੇ ਕੋ ਮਸਾ ਕੇ ਸੀਓ ਤੋਂ ਅਫੀਸ ਲਾ ਕੇ ਗਏ ਫਿਰ ਹਾਂ ਜੀ ਬਿਲਡਿੰਗ ਇੰਸਪੈਕਟਰ ਵੀ ਚੇਂਜ ਹੋ ਗਏ ਸੋ ਉਸ ਤੋਂ ਬਾਅਦ ਕੰਮ ਚੱਲੂ ਹੋ ਗਿਆ ਕਮੇਟੀ ਜੱਫਾ ਪਹਿਲਾਂ ਕੀ ਨਾਮ ਹੈ ਜੀ ਮੇਰਾ ਨਾਮ ਜੀ ਪ੍ਰਣਾਪ ਤਵਨ ਹੈ ਕਿਹੜੀ ਜਗ੍ਹਾ ਰੰਦੇ ਭਾਜੀ ਅਸੀਂ ਫਰੈਂਡਜ਼ ਇਨਕਲੇਵ ਚ ਰਹਨੇ ਆ ਜੀ ਇਹ ਜਿਹੜੀ ਬਿਲਡਿੰਗ गिरी ਆ ਕਿਤੇ ਵਜੇ गिरी ਆ ਮਾਮਲਾ ਕੀ ਹੈ ਇਹ ਬਿਲਡਿੰਗ ਜੀ ਤਕਰੀਬਨ ਲਗਾ ਲਓ ਜੀ 11:30 ਵਜੇ ਡਿੱਗੀ ਹੈ ਜੀ ਇਹ ਇਧਰਲੇ ਪਾਸੇ ਜਿਆਦਾ ਵਧੀ ਹੋਈ ਸੀ ਜੀ ਬਿਲਡਿੰਗ ਉੱਤੇ ਕੰਮ ਕਰ ਰਹੇ ਸੀਗੇ ਜੀ ਉਸ ਤੋਂ ਬਾਅਦ ਇਹ ਬਿਲਡਿੰਗ ਡਿੱਗੀ ਹੈ ਅਸੀਂ ਆਪਣੇ ਘਰਾਂ ਦੇ ਵਿੱਚ ਆਰਾਮ ਨਾਲ ਬੈਠੇ ਸੀ ਇੱਕਦਮ ਸ਼ੋਰ ਹੋਇਆ ਉਹ ਅਸੀਂ ਬਾਹਰ ਨਿਕਲੇ ਤੇ ਦੇਖਿਆ ਜੀ ਬਿਲਡਿੰਗ ਡਿੱਗੀ ਹੋਏ ਖੰਭੇ ਗੁੰਮਸਾਈ ਕੋਈ ਜਾਨੀਮਾਨ ਨੁਕਸਾਨ ਕੋਈ ਬੰਦਾ ਲੇਬਰ ਜਾਂ ਕੁਝ ਇੱਕ ਇੱਕ ਬੰਦਾ ਸੁਣਨ ਚਾਇਆ ਜੀ ਉਹ ਉਹਨੂੰ ਲੈ ਕੇ ਗਏ ਆ ਬਾਕੀ ਇੱਕ ਇੱਕ ਕੋਈ ਜ਼ੋਮੈਟੋ ਵਾਲਾ ਬਾਕੀ ਜਿਹੜੇ ਇਹ ਗਵਾਂਢੀ ਹੈਗੇ ਨਾਲ ਤੁਸੀਂ ਤੋਂ ਬਾਜੀ ਬੋਲੋ ਹਾਂਜੀ ਇੱਕ ਜ਼ੋਮੈਟੋ ਵਾਲਾ ਜੀ ਨਾਲ ਜਿਹੜਾ ਉਹ ਵੀ ਮੌਕੇ ਦੇ ਉੱਤੋਂ ਆਉਣਾ ਨੇ ਕਰਤਾ ਹਾਂਜੀ ਹਾਂ ਬਿਲਡਿੰਗ ਨਵੀਂ ਕੰਸਲਟ ਹੈ ਨਵੀਂ ਕੰਸਟਰਕਟਡ ਹੈ ਮਾਲਕ ਦਾ ਨਾਮ ਕੀ ਹੈ ਕਾਣਾਮਾ ਲਾਲ ਸਿੰਘ ਲਾਲ ਸਿੰਘ ਮਾਲਕ ਮੌਜੂਦ ਸੀ ਉਸ ਟਾਈਮ ਮਾਲਕ ਮੌਜੂਦ ਸੀ ਕਾ ਮੌਕੇ ਤੇ ਭੱਜ ਗਿਆ ਜਾਂ ਕਿਸੇ ਨੂੰ ਲੈ ਕੇ ਗਿਆ ਮੋਟਰਸਾਈਕਲ ਤੇ ਦੋ ਤਿੰਨ ਜਣੇ ਕਿਸੇ ਨੂੰ ਲੈ ਕੇ ਨਿਕਲ ਗਏ ਨਿਕਲ ਗਿਆ ਨਿਕਲ ਗਿਆ ਨਕਸ਼ਾ ਪਾਸੇ ਕੀ ਲੱਗਦਾ ਇਹਦਾ ਨਕਸ਼ਾ ਇਸ ਚੀਜ਼ ਦਾ ਨਹੀਂ ਪਤਾ ਜੀ ਇਸ ਚੀਜ਼ ਦਾ ਨਹੀਂ ਪਤਾ ਪਰ ਇਸ ਦੇ ਰਿਗਾਰਡਿੰਗ ਅਸੀਂ ਕੰਪਲੇਂਟਾਂ ਦਰਜ ਕਰਾਈਆਂ ਸੀ ਪੱਲੇ ਕਮਰਸ਼ੀਅਲ ਕੰਸਟਰਕਟ ਕਰ ਰਹੇ ਸੀਗੇ ਉਸ ਤੋਂ ਬਾਅਦ ਅਸੀਂ ਦੁਕਾਨਾਂ ਕੱਢਦੇ ਪਏ ਸੀ ਅਸੀਂ ਸਾਰੇ ਕਲੋਨੀ ਵਾਲਿਆਂ ਨੇ ਇਕੱਠੇ ਐਸੋਸੀਏਸ਼ਨ ਵੱਲੋਂ ਅਸੀਂ ਇਹਦਾ ਪ੍ਰੋਪਰ ਐਪਲੀਕੇਸ਼ਨ ਦਿੱਤੀ ਸੀ ਕਮਿਸ਼ਨਰ ਸਾਹਿਬ ਨੂੰ ਤੇ ਬਾਕੀ ਬਿਲਡਿੰਗ ਇੰਸਪੈਕਟਰ ਨੂੰ ਉਸ ਤੋਂ ਬਾਅਦ ਉਹ ਰੋਕ ਕੇ ਗਏ ਉਸ ਤੋਂ ਬਾਅਦ ਸਾਨੂੰ ਪਤਾ ਨਹੀਂ ਕਿ ਅਗਲੀ ਕਾਰਵਾਈ ਇਹਨਾਂ ਨੇ ਕਿਆ ਕੀਤੀ ਨਹੀਂ ਰੋਕ ਗਏ ਸੀ ਨਗਰ ਨਿਗਮ ਰੋਕ ਗਏ ਸੀ ਬਿਲਡਿੰਗ ਇੱਕ ਇੱਕ ਵਾਰ ਰੋਕ ਗਈ ਸੀ ਉਸ ਤੋਂ ਬਾਅਦ ਨੋਟਿਸ ਲਾ ਕੇ ਗਏ ਸੀ ਫਿਰ ਹਾਂਜੀ ਬਿਲਡਿੰਗ ਇੰਸਪੈਕਟਰ ਦੀ ਚੇਂਜ ਹੋ ਗਈ ਸੀ ਉਸ ਤੋਂ ਬਾਅਦ ਕੰਮ ਚਾਲੂ ਹੋ ਗਿਆ ਕਿਹੜੇ ਬਿਲਡਿੰਗ ਇੰਸਪੈਕਟਰ ਸੀ ਜਿਹੜੇ ਤੁਸੀਂ ਦਰਖਾਸਤ ਦਿੱਤੀ ਸੀ ਉਸ ਟਾਈਮ ਉਸ ਵੇਲੇ ਕੌਣ ਸੀ ਗੌਰਵ ਠਾਕੁਰ ਗੌਰਵ ਠਾਕੁਰ ਜੀ ਹੁਣ ਜਿਹੜੇ ਨਵੇਂ ਚੇਂਜ ਹੋਏ ਆ ਤੁਸੀਂ ਉਹਨਾਂ ਨੂੰ ਮਿਲੇ ਹੋ ਨਹੀਂ ਜੀ ਉਹਨਾਂ ਨੂੰ ਨਹੀਂ ਮਿਲੇ ਜੀ ਅਸੀਂ ਹੈ ਲੱਗਦਾ ਨਜਾਇਜ਼ ਬਿਲਡਿੰਗ ਬਣੀ ਹੈ ਹਾਂਜੀ ਹਾਂਜੀ ਵਾਕੀ ਸੜਕ ਤੇ ਜ਼ਿਆਦਾ ਵਧੀ ਵੀ ਹੋਈ ਐ ਇਸ ਪਾਸੇ ਨੂੰ ਸੜਕ ਵਾਲੇ ਪਾਸੇ ਥੋੜਾ ਕਬਜ਼ਾ ਹੈਗਾ ਜੀ ਇਹਦਾ ਠੀਕ ਹੈ ਜੀ ਸੇਵਕੀ ਕੀ ਕੰਮ ਕਰਦੇ ਹੋ ਦੇਵਰਦਾ ਜੀ ਕਿਹੜੀ ਜਗ੍ਹਾ ਤੇ ਕੰਮ ਕਰ ਰਹੇ ਹੋ ਹੁਣ ਹਾਂ ਜੀ ਸਨ ਨਿਊ ਕਲਾਨੀ ਤੇ ਕੀ ਮਾਮਲਾ ਕੀ ਹੋਇਆ ਬਿਲਡਿੰਗ ਕਿੱਦਾਂ ਗਿਰੀ ਐ ਪਤਾ ਨਹੀਂ ਹੁਣ ਕਿ ਕਹਿ ਸਕਦੇ ਆ ਜੀ ਤੁਸੀਂ ਮੌਜੂਦ ਸੀ ਹਾਂ ਉੱਥੇ ਦੇ ਜੀ ਅਸੀਂ ਤਾਂ ਕਿੰਨੇ ਉਪਰੋਂ ਦੀ ਕੀ ਕੀ ਗਿਰੇ ਆ ਉਪਰੋਂ ਮਕਰਾ ਮੁਰਲਾ ਬੀਮ ਪਾਇਆ ਵਦਾ ਹੀ ਉੱਪਰ ਸਲੇਬ ਦੀ ਅੱਛਾ ਉਹ ਗਿਰ ਗਿਆ ਇਹ ਕਦ ਬੀਮ ਪਾਏ ਸੀ ਇਹ ਵਾਲੇ ਨਾ ਬਣੇ 7 ਦਿਨ ਹੋ ਗਏ ਹੁਣ ਜੀ 7 ਦਿਨ ਹੋ ਗਏ ਕੱਚਾ ਸੀ ਇਹ ਮੇਰੇ ਨਾਲ ਨਹੀਂ ਆਪਾਂ ਨੂੰ ਪਤਾ ਹੁੰਦਾ ਕਿ ਮਾਲਕ ਕੌਣ ਹੈ ਬਿਲਡਿੰਗ ਦਾ ਨਾਮ ਨਹੀਂ ਜੀ ਪਤਾ ਬਾਪੂ ਜੀ ਆਪਾਂ ਨੂੰ ਤੁਸੀਂ ਠੇਕੇਦਾਰ ਹੋ ਨਾ ਦਿਹਾੜੀ ਭਾਈ ਪਰ ਦਿਹਾੜੀ ਦਿਓ ਮਾਲਕ ਮਿਲੇ ਵੀ ਨਹੀਂ ਕਦੀ ਨਾ ਮਿਲੇ ਹੁਣ ਹੀ ਨਾਮ ਦਾ ਨਹੀਂ ਪਤਾ ਇਹ ਲੈ ਹੁਣ ਜਿਹੜੀ ਘਟਨਾ ਹੋਈ ਹੈ ਤੁਸੀਂ ਮਾਲਕ ਨੂੰ ਦੱਸਿਆ ਮਾਲਕ ਨੂੰ ਉਰੀ ਦਈ ਪਹਿਲਾਂ ਭੱਜ ਲਿਆ ਮਾਲਕ ਭਗਾ ਮੁੰਡੇ ਲੈ ਕੇ ਗਿਆ ਰਵੇ ਥੋੜੀ ਸੱਟ ਲੱਗੀ ਬੁੱਲੇ ਤੇ ਹੈ ਬੁੱਲੇ ਤੇ ਸੱਟ ਲੱਗੀ ਥੋੜੀ ਮੁੰਡੇ ਦੇ ਕਿਹਦੇ ਮੁੰਡੇ ਦੀ ਬੁੱਲੇ ਵਰਦੀ ਲਾਉਗੀ ਲੇਵਰ ਤੇ ਕਿੰਨੇ ਬੰਦੇ ਜ਼ਖਮੀ ਹੋਏ ਇੱਥੇ ਕੋਈ ਜ਼ਖਮੀ ਦਾ ਕੋਈ ਖਾਸ ਨਹੀਂ ਜੀ ਮੜੀ ਸੱਟ ਲੱਗੀ ਹੋ ਸਰ ਉਹ ਕਿੱਥੇ ਖੜਾ ਸੀ ਮੂਰੇ ਖੜਾ ਸੀ ਫਰੰਟ ਤੋਂ ਖੜਾ ਰਹੀ ਅਜਾਤ ਬਿਲਡਿੰਗ ਕੀਲੀ ਥੋੜਾ ਥਲੇ ਹੀ ਰਿਹਾ ਉਹ ਨਾ ਨਾ ਉੱਤੇ ਹੀ ਲੱਗੀ ਮੜੀ ਮੋਟੀ ਲੱਗੀ ਬੁੱਲੇ ਇਹ ਬਿਲਡਿੰਗ ਜਾਇਜ ਬਣ ਰਹੀ ਹੈ ਜਾਇਜ ਹੁਣੇ ਹੀ ਇਹ ਬਣਾ ਰਹੇ ਹਾਂ ਹੁਣ ਆਪਾਂ ਨੂੰ ਇੰਨਾ ਇੰਨਾ ਲਾਉ ਲੈਣਾ ਠੀਕ ਕੀ ਨਾਮ ਹੈ ਜੀ ਨਾਮ ਮੇਰਾ ਕਰਮਜੀਤ ਜੀ ਕਿਹੜੀ ਜਗ੍ਹਾ ਹੈ ਜੀ ਇਹ ਇਹ ਫਰੈਂਡਸਨ ਕਲੇਵੀ ਇਹ ਬਿਲਡਿੰਗ ਜਿਹੜੀ ਗਿਰੀ ਆ ਕਿੰਨੇ ਵਜੇ ਗਿਰੀ ਆ ਤੇ ਕੋਈ ਜਾਨੀਮਾਨ ਨੁਕਸਾਨ ਨਹੀਂ ਦਾ ਮੈਨੂੰ ਤਾਂ ਬਾਪ ਜੀ ਮੈਂ ਤਾਂ ਹੈ ਨਹੀਂਗਾ ਮੈਂ ਤਾਂ ਹੁਣ ਆ ਕੇ ਖੜਿਆ ਮੈਨੇ ਦੇਖਿਆ ਨਹੀਂ ਜਾਨੀ ਨੁਕਸਾਨ ਪਰ ਇਹਦਾ ਬੱਦਰਾ ਉਧਰ ਬਹੁਤ ਵਧੀਆ ਵਾਦ ਹੈਗਾ ਇਹਦੀਆਂ ਸਪੋਰਟਾਂ ਸਪਾਟਾਂ ਘੱਟ ਲੱਗੀਆਂ ਹੋਈਆਂ ਸੀ ਆਹੇ ਦੱਸ ਦੇ ਉਹ ਸਾਡੇ ਕੋਲ ਦੇ ਕਰਕੇ ਸਾਡੇ ਮੇਰੇ ਸਾਹਮਣੇ ਆ ਮੇਰੇ ਸਾਹਮਣੇ ਹੁਣ ਕਰਕੇ ਮੇਰੇ ਅੱਗੇ ਟਾਇਲਰ ਟੁੱਲਾ ਵੀ ਟੁੱਟੀਆਂ ਨੇ ਐਨਸੋਕਰ ਮੇਰੀ ਕੋਈ ਬਾਈਕ ਬੂਕ ਨਹੀਂ ਬਾਹਰ ਜਾ ਕਰਦੇ ਪੋਚਾ ਪਾਚਾ ਕਰ ਲਾਉਂਦੇ ਹੈ ਨਹੀਂ ਸੀ ਕੋਈ ਜਖਮੀ ਵੀ ਹੋਇਆ ਕੋਈ ਸੁਣਿਆ ਕੋਈ ਸੁਣਿਆ ਜਰੂਰ ਆਈ ਦੋ ਬੰਦੇ ਜਾ ਕੇ ਉਹਨੇ ਕਿ ਬੱਗੇ ਵਾਲਾ ਨਾ ਕਰ ਦਿਓ ਜਖਮੀ ਹੋਇਆ ਇਹਦਾ ਲੇਬਰ ਲੂਬਰ ਵਾਲਾ ਮਾਲਕ ਕੋਣ ਹੈ ਇਹਦਾ ਮਾਲਕ ਇਹਦਾ ਲਾਲ ਸਿੰਘ ਆ ਜੀ ਇਹ ਆਪਣਾ ਉੱਤੇ ਲੱਗਾ ਮੰਡੀ ਕਰਨ ਬੋਰਡ ਤੇ ਲੱਗਾ ਵੇ ਜੀ ਮਲਾਜਮਾ ਇਹ ਮਲਾਜੋ ਲੱਗਦਾ ਤੁਹਾਨੂੰ ਜਿੱਦਾਂ ਇਹ ਬਿਲਡਿੰਗ ਗਿਰੀ ਐ ਜਿੱਦਾਂ ਹੁਣ ਨਵੀਂ ਇਹ ਕੱਲੂ ਕੱਲੂ ਹੋਰ ਨੁਕਸਾਨ ਹੋ ਸਕਦਾ ਸੀ ਜਿਹਦੇ ਨਾਲ ਜਾਨੀ ਨੁਕਸਾਨ ਕੋਈ ਗੱਡੀ ਵਾਲਾ ਨੰਗੇ ਫਿਰ ਆਮ ਆਵਾਜਾਈ ਆ ਜੀ ਇਹ ਜਿਹੜੀ ਬਣੀ ਬਿਲਡਿੰਗ ਵਾਲੀ ਆਪਣ ਨੂੰ ਨਜਾਇਜ਼ ਦਾ ਤਾਂ ਪਤਾ ਨਹੀਂ ਜੀ ਆਪਾਂ ਨੂੰ ਕੋਈ ਦੱਸਣਾ ਹਾਂ ਆਹ ਤਾਰਾਂ ਦੇਖੋ ਬਿਜਲੀ ਦੇ ਖੰਭੇ ਕਿਵੇਂ ਨੇ ਗੇਰੇ ਵੀ ਨੇ ਸਾਰੇ ਛੋਡੇ ਸਾਹਮਣੇ ਟੁੱਟੇ ਹੋਏ ਨੇ ਮਾਲਕ ਸੀਗਾ ਉਹਰੇ ਮਾਲਕ ਇੱਥੇ ਹੈਗਾ ਦੀ ਕਹਿੰਦੇ ਮੈਂ ਤਾਂ ਦੇਖਿਆ ਨਹੀਂਗਾ ਸਾਰੇ ਘਰੇ ਨੇ ਮਾਲਕ ਇੱਥੇ ਦੀ ਗੱਭਜਿਆ ਮੋਟਰਸਾਈਕਲ ਲੈ ਕੇ ਭੱਜ ਗਿਆ ਮਾਲਕ ਲੇਬਰ ਵਾਲੇ ਨੂੰ ਮਿਲਾ ਲੈ ਗਿਆ ਸਾਰਿਆਂ ਨੂੰ ਕੀ ਕਹਿਣਾ ਚਾਹੁੰਦੇ ਆ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿੱਥੇ ਨਾਜਾਇਜ਼ ਕਬਜ਼ੇ ਵੀ ਅਟਾਏ ਜਾ ਰਹੇ ਉਧਰ ਇਹ ਕੋਠੀ ਦਾ ਕੰਮ ਚੱਲ ਰਿਹਾ ਹੈ ਜਿੱਦਾਂ ਉਹਦਾ ਉਹਦਾ ਉਹਨਾਂ ਨੇ ਆਪ ਦੇਖਣਾ ਸਰਕਾਰ ਨੇ ਦੇਖਣਾ ਇਹ ਆਪਾਂ ਥੋੜਾ ਦੇਖ ਸਕਦੇ ਆ ਇਸ ਗੱਲ ਨੂੰ ਆਪਾਂ ਥੋੜਾ ਕਹਿ ਸਕਦੇ ਆ ਕੀ ਅਗਲੇ ਦਾ ਕੀ ਪਤਾ ਨਕਸ਼ਾ ਪਾਸਾ ਨਹੀਂ ਪਾਸ ਆਪਾਂ ਇਸ ਗੱਲ ਮਹੱਲੇ ਵਾਲੇ ਕਹਿੰਦੇ ਹਾਂ ਪਹਿਲੇ ਦੁਕਾਨਾ ਬਣਾ ਰਹੇ ਸੀਗੇ ਦੁਕਾਨਾ ਦੀਆਂ ਦਰਖਾਸਤਾਂ ਦਿੱਤੀਆਂ ਸਾਰੇ ਮਹੱਲੇ ਵਾਲਿਆਂ ਨੇ ਉਹ ਰੋਗਤਾ ਸੀਗਾ ਉਹਦੇ ਬਾਅਦ ਫੇਰੇ ਕੰਮ ਸਟਾਰਟ ਕਰੇਗਾ ਇੱਕ ਦੂਬਾਰਾ ਚੱਲ ਪੱਲੇ ਇਹਨਾਂ ਨੇ ਹਾਂ ਇਹਨਾਂ ਨੇ ਕੰਮ ਸਟਾਰਟ ਕਰੇ ਰੱਖਿਆ ਜੀ ਆਪਣਾ ਜਿਹੜਾ ਮਲੀ ਮੁਗਤ ਨਾਲ ਚੱਲ ਰਿਹਾ ਚਲੋ ਜੀ ਇਹ ਤਾਂ ਚੱਲੇ ਨਾ ਉਹ ਤਾਂ ਹੁੰਦਾ ਹੀ ਆ ਮੜਾ ਮੋਟਾ ਅਸੀਂ ਤਾਂ ਕੀ ਗੱਲ ਜਿਹੜਾ ਕੰਮ ਨਹੀਂ ਹੈਗਾ ਅੱਜ ਕੱਲ ਮਲੀ ਮੁਗਤ ਵਗੈਰਾ ਤਾਂ ਕੋਈ ਵੀ ਇਹ ਜਗਾ ਕੰਮ ਨਹੀਂ ਹੈਗਾ ਜੈਕ ਇਹਦਾ ਪੂਰਾ ਜੀ ਹਾਂ ਇਹਦਾ ਜਿਹੜਾ ਜੀਜਾ ਦਾ ਪ੍ਰਧਾਨ ਆ ਉਹ ਮੰਡੀਕਰਨ ਬੋੜ ਦਾ ਤਰਸ਼ੀਮ ਸੈਣੀ ਅੱਛਾ ਤਰਸ਼ੀਮ ਸੈਣੀ ਹਾਂਜੀ ਹਾਂਜੀ ਓਕੇ ਅਨਸਰ ਕੀ ਨਾਮ ਹੈ ਮੇਰਾ ਨਾਮ ਮੋਹਿਤਾ ਜੀ ਮੈਂ ਆਮ ਆਦਮੀ ਪਾਰਟੀ ਦਾ ਬਲੌਗ ਪ੍ਰਧਾਨ ਆ ਮੈਨੂੰ ਹੁਣੇ ਅੱਧੇ ਘੰਟੇ ਪਹਿਲਾਂ ਦੇ 11:30 ਵਜੇ ਦਾ ਇਨਸੀਡੈਂਟ ਹੈ ਜਿਹੜਾ ਹੋਇਆ ਹੈ ਬਿਜਲੀ ਦੇ ਖੰਬੇ ਗਿਰੇ ਹੋਏ ਆ ਇੱਕ ਬਿਲਡਿੰਗ ਬੰਦ ਰਹੀ ਸੀ ਇਹਦੀਆਂ ਮਿਲਖਾ ਲੈਂਟਰ ਪਿਆ ਹੋਇਆ ਸੀ ਨਾ ਲੈਂਟਰ ਪਿਆ ਹੋਇਆ ਸੀ ਮੈਨੂੰ ਹੁਣੇ ਇਹਨਾਂ ਨੇ ਅੱਜ ਹੀ ਦੱਸਿਆ ਮੈਨੂੰ ਪਤਾ ਹੁੰਦਾ ਤਾਂ ਪਹਿਲਾਂ ਆਪਾਂ ਇਹਨਾਂ ਨੂੰ ਰੋਕਦੇ ਮੋਦੀ ਕੀ ਕਰ ਰਹੇ ਹੋ ਜਿਹਦਾ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਨਾਜਾਇਜ਼ ਭਗਵੰਤ ਮਾਨ ਵਧੀਆ ਨਹੀਂ ਸਾਡੇ ਮਾਨ ਸਾਹਿਬ ਜੀ ਨਾਜਾਇਜ਼ ਕੋਠੀਆਂ ਵੀ ਜੋ ਕਰਿਆ ਸਾਡੇ ਮਾਨ ਸਾਹਿਬ ਜੀ ਬਿਲਡਿੰਗ ਦੀ ਪਹਿਲਾਂ ਵੀ ਕਹਿੰਦੇ ਸ਼ਿਕਾਇਤ ਦਿੱਤੀ ਹੋਈ ਸੀ ਜੋ ਵੀ ਮੈਨੂੰ ਹੁਣ ਇਹਨਾਂ ਨੇ ਦੱਸਿਆ ਜੋ ਵੀ ਇਸ ਹੋਊਗਾ ਜੋ ਵੀ ਬੰਦੀ ਹੈ ਉਹ ਸਿਸਟਮ ਨਾਲ ਕਾਰਵਾਈ ਹੋਗੀ ਸਾਡੇ ਮਾਨ ਸਾਹਿਬ ਨੇ ਸਾਡੇ ਡਾਕਟਰ ਬਲਵਿੰਦਰ ਸਿੰਘ ਜੀ ਨੇ ਸਾਡੇ ਜਿਹੜੇ ਸੀਐਮ ਸਾਹਿਬ ਹੈ ਬਿਲਕੁਲ ਦਿਸ਼ਾ ਨਿਰਦੇਸ਼ ਹੈ ਕਿਤੇ ਭ੍ਰਸ਼ਟਾਚਾਰ ਬਖਸ਼ਿਆ ਨਹੀਂ ਜਾਏਗਾ ਔਰ ਸਾਡੇ ਡਾਕਟਰ ਬਲਵਿੰਦਰ ਸਿੰਘ ਤੁਹਾਨੂੰ ਪਤਾ ਹੈ ਨੇਕ ਦਿਲ ਇਨਸਾਨ ਹੈ ਉਹਨਾਂ ਦੀ ਰਹਿ ਰਮਾਈ 'ਚ ਅਸੀਂ ਗਲੀ ਗਲੀ ਵਾਰਡ ਵਾਰਡ ਕੰਮ ਕਰ ਰਹੇ ਸਾਡੇ ਨਾਲ ਸਾਦੇ ਜੁੜੇ ਹੋਏ ਇਹਨਾਂ ਨੇ ਮੈਨੂੰ ਫੋਨ ਕਰਕੇ ਬੁਲਾਇਆ ਔਰ ਮੈਂ 10 ਮਿੰਟ ਨਹੀਂ ਲਾਏ ਮੈਂ ਇੱਥੇ ਪਹੁੰਚ ਗਿਆ ਮਗਰ ਜਾਣੇ ਵਾਲੇ ਦਾ ਨੁਕਸਾਨ ਦਾ ਬਚਾਓ ਹੋ ਗਿਆ ਮਗਰ ਜੋ ਜੇ ਕੋਈ ਹੁੰਦਾ ਤਾਂ ਮੈਨੂੰ ਨਹੀਂ ਲੱਗਦਾ ਸੀ ਕੋਈ ਬਚਦਾ ਹਨਾ ਮੈਂ ਪਰਮਾਤਮਾ ਨੂੰ ਹੀ ਅਰਦਾਸ ਕਰਦਾ ਜੇ ਕਿਸੇ ਦੇ ਸੱਟ ਲੱਗੀ ਵੀ ਹੈ ਸੁਣਨ ਚ ਆਇਆ ਤੁਸੀਂ ਇਹ ਦੱਸ ਰਹੇ ਮਹੱਲੇ ਵਾਲੇ ਤੁਹਾਨੂੰ ਕੀ ਲੱਗਦਾ ਬਿਲਡਿੰਗ ਦਾ ਨਕਸ਼ਾ ਤੁਸੀਂ ਵੀ ਮੌਕੇ ਤੇ ਪੁੱਛੋ ਕੀ ਲੱਗਦਾ ਨਜਾਇਜ਼ ਹੈ ਜਿੱਦਾਂ ਸਾਡੇ ਕਦੇ ਉੱਤੇ ਆਈ ਇਹ ਮਹੱਲੇ ਵਾਲੇ ਕਹਿ ਰਹੇ ਨੇ ਨਜਾਇਜ਼ ਹੈ ਮਗਰ ਜੇ ਉਹ ਮਾਲਕ ਇੱਥੇ ਸੀਗਾ ਉਹ ਕਿਉਂ ਭੱਜਿਆ ਹੈ ਹਨਾ ਜੋ ਵੀ ਹੈ ਉਹ ਆਪਾਂ ਕਾਰਪੋਰੇਸ਼ਨ ਦੇ ਵਿੱਚ ਕਾਰਵਾਈ ਕਰੋਗੇ ਤੁਸੀਂ ਕੋਈ ਕੱਲ ਆਏਗਾ ਗੱਲ ਕਿਸੇ ਦੀ ਮੈਂ ਤੁਹਾਨੂੰ ਉਹ ਮੈਂ ਉਹ ਹੀ ਦੱਸ ਰਿਹਾ ਤੁਹਾਨੂੰ ਜੋ ਕਾਰਪੋਰੇਸ਼ਨ ਦੇ ਵਿੱਚ ਜਿਹਨਾਂ ਦਾ ਨਕਸ਼ਾ ਪਾਸ ਹੈ ਤਾਂ ਸੱਚੇ ਹਨ ਉਹ ਤਾਂ ਹੁਣ ਜੋ ਵੀ ਹੈ ਕਮਿਸ਼ਨਰ ਸਾਹਿਬ ਨੂੰ ਆਜੇਗਾ ਉਹਨਾਂ ਦੇ ਨੌਲੇਜ ਦੇ ਵਿੱਚ ਮੋਹਲੇ ਵਾਲੇ ਬੋ ਰਿਹਾ ਸੀ ਪਹਿਲਾਂ ਵੀ ਦਰਖਾਸਤ ਦਿੱਤੀ ਸੀ ਦੁਕਾਨਾਂ ਕਰਦੀਆਂ ਸੀ ਤੋਂ ਬਾਅਦ ਫੇਰ ਇਹ ਇਹਨਾਂ ਨੇ ਅੱਜ ਦੱਸਿਆ ਮੈਨੂੰ ਨਹੀਂ ਦੱਸਿਆ ਵੀ ਦਰਖਾਸਤ ਦਿੱਤੀ ਹੈ ਜੇ ਮੈਨੂੰ ਪਤਾ ਹੁੰਦਾ ਮੈਂ ਪਹਿਲਾਂ ਹੀ ਇਹ ਅੱਜ ਇਹ ਆਪਣੇ ਲੈਵਲ ਤੇ ਗੱਲ ਕਰੋਗੇ ਤੁਸੀਂ ਹਾਂ ਬਿਲਕੁਲ ਮੈਂ ਕਰਾਂਗਾ ਮੰਤਰੀ ਸਾਹਿਬ ਨੂੰ ਮੈਂ ਭੇਜ ਚੁੱਕਾ ਹਾਂ ਮੈਂ ਦੱਸਾਂਗਾ ਉਹਨਾਂ ਨੂੰ ਮੈਂ ਪਹਿਲਾਂ ਨਗਰ ਨਿਗਮ ਕਮਿਸ਼ਨ ਸਾਹਿਬ ਨੂੰ ਮਿਲਾਂਗਾ ਵੀ ਜੇ ਵੀ ਇਹ ਗੱਲ ਹੈ ਇਹਨੂੰ ਆਪਾਂ ਸਹੀ ਕਰਾਈਏ ਅੱਜ ਬਿਜਲੀ ਦੇ ਕੰਬੇ ਗਿਰੇ ਆ ਕੱਲ ਨੂੰ ਕਿਸੇ ਦੇ ਉੱਪਰ ਗਿਰ ਜਾਂਦਾ ਲੱਗਦਾ ਜਦ ਪੂਰੀ ਬਿਲਡਿੰਗ ਦਾ ਜ਼ਿਆਦਾ ਨੁਕਸਾਨ ਹੋ ਸਕਦਾ ਗੱਲ ਕਹਿਣਾ ਚਾਹਣਾ ਵੀ ਬਚਾਓ ਹੋ ਗਿਆ ਪਰਮਾਤਮਾ ਵੱਲੋਂ ਪਹਿਲਾਂ ਤਾਂ ਸਭ ਤੋਂ ਵੱਡੀ ਗੱਲ ਇਹ ਹੈ ਅੱਜ ਕ੍ਰਿਸ਼ਨ ਅਸ਼ਟਮੀ ਆ ਨਾ ਤੇ ਅਸੀਂ ਇਹ ਹੀ ਕਹਿੰਦੇ ਆ ਵੀ ਜੋ ਵੀ ਕਾਰਵਾਈ ਹੈ ਜੇ ਹੁੰਦੀ ਹੈ ਤਾਂ ਕਰਾਂ ਵੀ ਕਰੋ ਜੀ ਠੀਕ